ਹਾਂਜੀ ਮਨੋਜ ਜੀ।
ਹਾਂਜੀ, ਨਮਸਕਾਰ ਭਾਜੀ।
ਨਮਸਕਾਰ।
ਕੀ ਨਾਂ, ਇੱਥੇ ਜੰਡੋਰ ਹਾਰ ਦੇ ਨਾਲ ਇਹ ਬਰਿੰਗਲੀ ਦੀ ਹੱਦ ਲੱਗਦੀ ਹੈ ਤੇ ਇਹ ਭੈਣ ਜੀ ਨੇ ਇਹਨਾਂ ਕਾਲ ਕੀਤਾ ਸੀਗਾ ਤੇ ਸਾਡੇ ਭਲਾੜ ਇੱਕ ਇਕੱਠ ਵੀ ਹੋਇਆ ਸੀ। ਤੇ ਇਕੱਠ 'ਚ ਇਹ ਆਏ ਸੀਗੇ ਤੇ ਕਹਿੰਦੇ ਸੀ, ਭਾਈ ਸਾਡੇ ਵਿਜ਼ਿਟ ਕਰਿਓ ਘਰ ਤੇ। ਸਾਡੇ ਘਰ ਤੋਂ ਬਿਲਕੁਲ ਨਜ਼ਦੀਕ ਕੋਈ 50-60 ਮੀਟਰ ਤੇ ਕ੍ਰੈਸ਼ਰ ਵਾਲਿਆਂ ਨੇ ਖੱਡੇ ਪਾਤੇ ਆ ਬਹੁਤ ਵੱਡੇ ਵੱਡੇ, ਤੇ ਬਰਸਾਤਾਂ ਹੋਈਆਂ ਤੇ ਸਾਡਾ ਘਰ ਰੁੜ ਜਾਣਾ। ਤੇ ਫਿਰ ਮੈਂ ਆਇਆ ਸੀਗਾ ਇੱਥੇ ਦੇਖਣ, ਇਕੱਠੇ ਵੀ ਹੋਏ ਸੀ ਲੋਕੀ ਤੇ ਇਹ ਕਹਿੰਦੇ ਸੀਗੇ ਕਿ ਪੂਰਾ ਪਿੰਡ ਅਸੀਂ ਇਕੱਠਾ ਕਰਕੇ ਚੱਕਾ ਜਾਮ ਕਰਨਾ। ਤੇ ਮੈਂ ਇਹਨਾਂ ਨੂੰ ਕਿਹਾ ਕਿ ਮੈਂ ਥਾਣੇ ਗੱਲ ਕਰ ਲੈਂਦਾ, ਪਹਿਲੇ ਪੁਲਿਸ ਸਟੇਸ਼ਨ ਗੱਲ ਕਰ ਲੈਂਦਾ, ਉਹਨਾਂ ਤੋਂ ਵੀ ਰਾਏ ਲਈਏ ਅਸੀਂ ਵੀ ਉਹ ਕੀ ਕਹਿੰਦੇ ਨੇ। ਇਲੈਕਸ਼ਨਾਂ ਦਾ ਟਾਈਮ ਹੈਗਾ ਤੇ ਅਸੀਂ ਕਿਸੇ ਦਾ ਵੀ ਮਤਲਬ ਨੁਕਸਾਨ ਨਹੀਂ ਕਰਨਾ ਚਾਹੁੰਦੇ। ਤੇ ਹੁਣ ਦੇਖੋ ਕਿ ਅੱਗੇ ਇਹ ਕੀ ਕਰਦੇ ਆ। ਮੇਰੀ ਥਾਣੇ 'ਚ ਗੱਲ ਹੋਈ ਹੈ, ਮੁਕੇਸ਼ ਜੀ ਹੈਗੇ CID ਤੋਂ, ਉਹਨਾਂ ਨੇ ਕਿਹਾ ਕਿ ਇਹਨਾਂ ਨਾਲ ਗੱਲ ਕਰੋ, ਜੋ ਵੀ ਸਹਿਮਤੀ ਹੁੰਦੀ ਹੈ ਤੇ ਤੁਸੀਂ ਮੈਨੂੰ ਦੱਸੋ। ਤੇ ਮੈਂ ਗੱਲਬਾਤ ਕੀਤੀ ਹੈ, ਥੋੜ੍ਹਾ ਇਹਨਾਂ ਨੂੰ ਗੁੱਸਾ ਤਾਂ ਬਹੁਤ ਸੀਗਾ ਥੋੜ੍ਹਾ। ਮੈਂ ਕਿਹਾ ਕਿ ਬਈ ਇਲੈਕਸ਼ਨਾਂ ਦੇ ਟਾਈਮ ਤੁਸੀਂ ਕੋਈ ਵੀ ਐਸਾ ਸਟੈਪ ਨਾ ਚੱਕਿਓ ਕਿ ਜਿਹਦੇ ਨਾਲ ਮਤਲਬ ਪਬਲਿਕ ਨੂੰ ਪਰੇਸ਼ਾਨੀ ਹੋਏ, ਬੱਚੇ ਵੀ ਸਕੂਲਾਂ ਨੂੰ ਜਾਂਦੇ ਨੇ ਤੇ ਕੋਈ ਬਿਮਾਰ ਸ਼ੁਮਾਰ ਕਿਸੇ ਨੇ ਹਸਪੀਟਲ ਵੀ ਜਾਣਾ ਹੁੰਦਾ ਤੇ ਤੁਸੀਂ ਕਿਸੇ ਨੂੰ ਵੀ ਪਰੇਸ਼ਾਨ ਨਾ ਕਰਿਓ। ਜੇ ਕੋਈ ਵੀ ਕਾਰਵਾਈ ਕਰਨੀ ਹੋਏਗੀ, ਅਸੀਂ ਮਿਲ ਕੇ ਥਾਣੇ ਨੂੰ, ਪੁਲਿਸ ਸਟੇਸ਼ਨ ਨੂੰ ਕੌਨਫੀਡੈਂਸ ਲੈ ਕੇ, ਅਫੀਸਰ ਨੂੰ ਕੌਨਫੀਡੈਂਸ ਲੈ ਕੇ ਅਸੀਂ ਮਤਲਬ ਕੋਈ ਵੀ ਕਾਰਵਾਈ ਮਤਲਬ ਕਰਾਂਗੇ, ਤੁਹਾਡੀ ਸੁਣਵਾਈ ਜ਼ਰੂਰ ਹੋਊਗੀ। Thank you.
Okay.